ਹਰੇਕ ਪਿਤਾ ਨੂੰ ਜਿਹੜੀ ਉਸ ਦੀ ਧੀ ਹੁੰਦੀ ਹੈ, ਉਹ ਸਭ ਤੋਂ ਵੱਧ ਪਿਆਰੀ ਲੱਗਦੀ ਅਤੇ ਹਰੇਕ ਪਿਤਾ ਚਾਹੁੰਦਾ ਹੈ ਕਿ ਉਹ ਆਪਣੀ ਧੀ ਦੇ ਵਿਆਹ ਤੇ ਕੁਝ ਨਾ ਕੁਝ ਸਮਾਨ ਉਸ ਨੂੰ ਜ਼ਰੂਰ ਦੇਵੇ। ਪਰ ਜਦੋਂ ਅਸੀਂ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਬਾਣੀ ਦੇ ਅੰਦਰ ਜੋ ਧੀ ਆਪਣੇ ਪਿਤਾ ਦੇ ਕੋਲੋਂ ਦਾਜ ਦੀ ਮੰਗ ਕਰਦੀ ਹੈ, ਸੋਢੀ ਸੁਲਤਾਨ ਪਿਤਾ ਗੁਰੂ ਰਾਮਦਾਸ ਜੀ ਮਹਾਰਾਜ ਜੀ ਸਮਝਾਉਣਾ ਕਰਦੇ ਨੇ ਕਿ ਇੱਕ ਧੀ ਆਪਣੇ ਪਿਤਾ ਦੇ ਕੋਲੋਂ ਕਿਸ ਚੀਜ਼ ਦੀ ਮੰਗ ਕਰਦੀ। ਧੀ ਆਪਣੇ ਪਿਤਾ ਨੂੰ ਆਖਦੀ ਹੈ ਕਿ ਮੇਰੇ ਪਿਤਾ ਜੀ, ਮੈਨੂੰ ਪਰਮਾਤਮਾ ਦਾ ਨਾਮ ਦਾ ਦਾਜ ਦਿਓ, ਪਰਮਾਤਮਾ ਦੇ ਨਾਮ ਦੇ ਜਿਹੜੇ ਕੱਪੜੇ ਨੇ ਉਹ ਦੇਵੋ, ਪਰਮਾਤਮਾ ਦੇ ਨਾਮ ਦਾ ਜਿਹੜਾ ਗਹਿਣਾ ਹੈ ਉਹ ਦੇਵੋ, ਇਸ ਦੇ ਨਾਲ ਜਿਹੜਾ ਮੇਰਾ ਵਿਆਹ ਹੈ ਉਹ ਸੋਹਣਾ ਹੋਵੇਗਾ। ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵੋ ਦਾਨ ਮੈਂ ਦਾਜੋ, ਹਰ ਕਪੜੋ ਹਰ ਸ਼ੋਭਾ ਦੇਵੋ, ਨਿਤ ਸਵਰੇ ਮੇਰਾ ਕਾਜੋ। ਫਿਰ ਧੀ ਆਪਣੇ ਪਿਤਾ ਨੂੰ ਅੱਗੇ ਕੀ ਆਖਦੀ ਏ? ਸਤਿਗੁਰੂ ਜੀ ਆਖਦੇ ਨੇ ਕਿ ਜਦੋਂ ਪਿਤਾ ਜੀ ਤੁਸੀਂ ਮੈਨੂੰ ਇਹ ਦਾਜ ਦੇਵੋਗੇ ਨਾ, ਫਿਰ ਹੋਵੇਗਾ ਕੀ? ਹਰ ਹਰ ਭਗਤੀ ਕਾਜ ਸੁਹੇਲਾ, ਸੋ ਗੁਰ ਸਤਿਗੁਰ ਦਾਨ ਦਿਵਾਇਆ, ਖੰਡ ਵਰਭੰਡ ਹਰ ਸ਼ੋਭਾ ਹੋਈ, ਇਹ ਦਾਨ ਨਾ ਰਲੇ ਰਲਾਇਆ। ਇਸ ਦੇ ਨਾਲ ਜਿਹੜਾ ਮੇਰਾ ਕਾਜ ਹੈ ਉਹ ਸੁਹੇਲਾ ਹੋਵੇਗਾ, ਮੈਨੂੰ ਪਰਮਾਤਮਾ ਦੀ ਭਗਤੀ ਮਿਲੇਗੀ ਤੇ ਇਹਦੇ ਨਾਲ ਭਾਵੇਂ ਮੈਂ ਜਿੱਥੇ ਵੀ ਜਾਵਾਂ, ਭਾਵੇਂ ਲੋਕ ਵਿੱਚ ਜਾਵਾਂ, ਭਾਵੇਂ ਪਰਲੋਕ ਵਿੱਚ ਜਾਵਾਂ, ਮੈਨੂੰ ਇੱਜ਼ਤ ਮਿਲੇਗੀ, ਮੈਨੂੰ ਸ਼ੋਭਾ ਮਿਲੇਗੀ। ਪਰ ਜਿਹੜੇ ਦੁਨੀਆ ਦੇ ਹੋਰ ਦਾਜ ਨੇ ਨਾ, ਇਹ ਇਸ ਦੀ ਬਰਾਬਰੀ ਨਹੀਂ ਕਰ ਸਕਦੇ, ਕਿਉਂਕਿ ਸਤਿਗੁਰੂ ਜੀ ਆਖਦੇ ਨੇ, ਹੋਰ ਮਨਮੁਖ ਦਾਜ ਜੇ ਰੱਖ ਦਿਖਾਲੇ, ਸੋ ਕੂੜ ਹੰਕਾਰ ਕਛ ਪਾਜੋ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਦੁਨੀਆ ਨੂੰ ਵਿਖਾਵਾ ਕਰਦਾ ਹੈ, ਹੋਰ ਜਿਹੜਾ ਕੱਚਾ ਸਮਾਨ ਹੈ ਆਪਣੀ ਧੀ ਨੂੰ ਦਿੰਦਾ ਹੈ। ਸਤਿਗੁਰੂ ਜੀ ਆਖਦੇ ਨੇ ਕਿ ਜਿਹੜਾ ਇਹ ਹੰਕੂਰ ਹੈ, ਹੰਕਾਰ ਹੈ ਨਾ, ਇਹ ਪ੍ਰਮਾਤਮਾ ਦੇ ਨਾਮ ਦੀ ਬਰਾਬਰੀ ਨਹੀਂ ਕਰ ਸਕਦਾ। ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵੋ ਦਾਨ ਮੈਂ ਦਾਜੋ। ਇਸ ਕਰਕੇ ਧੀ ਆਪਣੇ ਪਿਤਾ ਦੇ ਕੋਲੋਂ ਜਿਹੜੇ ਪਰਮਾਤਮਾ ਦਾ ਨਾਮ ਹੈ, ਪਰਮਾਤਮਾ ਦੇ ਨਾਮ ਦੀ ਮੰਗ ਕਰਦੀ ਹੈ। ਸੋ ਆਓ, ਆਪਣੀਆਂ ਧੀਆਂ ਨੂੰ ਬਾਣੀ ਦੇ ਨਾਲ ਜੋੜੀਏ। ਜਦੋਂ ਅਸੀਂ ਆਪਣੀਆਂ ਧੀਆਂ ਨੂੰ ਬਾਣੀ ਦੇ ਨਾਲ ਜੋੜਾਂਗੇ, ਉਹਨਾਂ ਨੂੰ ਚੰਗੇ ਗੁਣ ਸਿਖਾਵਾਂਗੇ, ਉਹਨਾਂ ਨੂੰ ਆਗਿਆਕਾਰੀ ਬਣਾਵਾਂਗੇ, ਉਹਨਾਂ ਨੂੰ ਵੱਧ ਤੋਂ ਵੱਧ ਪੜ੍ਹਾਵਾਂਗੇ ਨਾ, ਤੇ ਉਹ ਆਪਣਾ ਜਿਹੜਾ ਜੀਵਨ ਹੈ ਨਾ, ਉਹ ਚੰਗੀ ਤਰ੍ਹਾਂ ਜਿਉ ਸਕਣਗੀਆਂ। ਤੇ ਜਿਹੜੇ ਅਸੀਂ ਧੀਆਂ ਨੂੰ ਦਾਜ ਦਿੰਦੇ ਆ ਨਾ, ਇਹ ਅੱਜ ਕੱਲ੍ਹ ਦੇ ਸਮੇਂ ਦੇ ਅੰਦਰ ਨਾ ਅਸੀਂ ਜਿੰਨਾ ਮਰਜ਼ੀ ਦਾਜ ਦੇਈ ਜਾਈਏ, ਪਰ ਜਿਹੜੇ ਲਾਲਚੀ ਲੋਕ ਨੇ ਨਾ, ਉਹ ਰੱਜਦੇ ਨਹੀਂ, ਸਗੋਂ ਧੀਆਂ ਦੇ ਪਰਿਵਾਰਾਂ ਦੇ ਉੱਤੇ ਬੋਝ ਪਾਉਂਦੇ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਜਿਸ ਕਰਕੇ ਲੜਾਈਆਂ ਵੱਧ ਜਾਂਦੀਆਂ ਨੇ।